ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਇਹ ਵੀਡੀਓ ਉਹਨਾਂ ਲਈ ਹੈ ਜੋ ਸਿੰਪਲ ਸੂਟ ਸਟਿਚ ਕਰ ਲੈਂਦੇ ਨੇ, ਥੋੜੀ ਬਹੁਤੀ ਡਿਜ਼ਾਈਨਿੰਗ ਸਿੱਖਣੀ ਚਾਹੁੰਦੇ ਨੇ, ਤਾਂ ਤੁਸੀਂ ਇਸ ਤੋਂ ਸਟਾਰਟਿੰਗ ਕਰ ਸਕਦੇ ਹੋ। ਕਾਫੀ ਟ੍ਰੈਂਡ ਚੱਲ ਰਿਹਾ ਨੈਕ ਡਿਜ਼ਾਈਨ ਆਪਣੇ ਅੱਜ ਕੱਲ੍ਹ, ਹਨਾ? ਸਿੰਪਲ ਸਿੰਪਲ ਜਿਹੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਨੇ। ਤੁਸੀਂ ਵੀ ਇਹ ਡਿਜ਼ਾਈਨ ਜਿਹੜਾ ਬਣਾ ਸਕਦੇ ਹੋ, ਘਰ ਆਪਣੇ ਸੂਟ ਤੇ ਵੀ ਟਰਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਖੇ ਢੰਗ ਨਾਲ ਦੱਸਿਆ ਹੋਇਆ। ਵੀਡੀਓ ਸਕਿਪ ਨਾ ਕਰਿਓ, ਵੀਡੀਓ ਤੇ ਹਨਾ ਧਿਆਨ ਨਾਲ ਦੇਖਿਓ ਤੁਸੀਂ, ਸਟੈਪ ਬਾय ਸਟੈਪ ਬਹੁਤ ਹੀ ਈਜ਼ੀ ਸਟੈਪ ਨੇ ਸਾਰੇ, ਤੁਸੀਂ ਫੋਲੋ ਕਰਿਓ। ਤੇ ਵੀਡੀਓ ਕੰਟੀਨਿਊ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਆਜੋ ਆਪਾਂ ਨੈਕ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਸਕੁਅਰ ਨੈਕ ਬਣਾਵਾਂਗੇ, ਚੌਰਸ ਨੈਕ ਬਣੂਗਾ ਜੀ ਇਹ ਡਿਜ਼ਾਈਨ ਵਾਸਤੇ। ਜੇ ਤੁਹਾਡਾ ਗਲਾ ਹੈਗਾ 6 ਤਿਆਰ ਤਾਂ ਤੁਸੀਂ 6.5 ਇਹਨੂੰ ਲੰਬਾਈ 'ਚ ਲੈਣਾ। ਬਾਕੀ ਜੇ ਚੌੜਾਈ ਹੈਗੀ ਆ 5 ਤਿਆਰ ਨਾਰਮਲ ਹੁੰਦੀ ਹੈ, ਆਪਾਂ 7.5 ਲਈਏ ਕਿਉਂਕਿ 1.25 ਇੰਚ ਇੱਧਰ ਆਜੂ, 1.25 ਇੰਚ ਇੱਧਰ ਆਜੂ, ਸੈਂਟਰ 'ਚੋਂ 5 ਹੀ ਤਿਆਰ ਰਹਿ ਜੂ, ਡਿਜ਼ਾਈਨ 'ਚ ਆਜੂਗਾ ਜੀ ਸਾਈਡਾਂ ਤੋਂ ਆਪਣਾ। ਤੇ ਇਸ ਤਰ੍ਹਾਂ ਲੰਬਾਈ ਰੱਖੀ ਹੈ 6, ਚੌੜਾਈ ਰੱਖੀ ਹੈ 7.5। ਤੇ ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦੀ ਜਿਵੇਂ ਇੰਚ ਇੰਚ ਦੀ ਆਪਾਂ ਪੱਟੀ ਲਾ ਕੇ ਚੌਰਸ ਆਪਾਂ ਨੈਕ ਬਣਾ ਲਿਆ, ਬੁਕਰਮ ਪਾਈ ਹੈ ਇੰਚ ਇੰਚ ਦੀ। ਤੇ ਤੁਸੀਂ ਜਿਹੜੀ ਸਿੰਪਲ ਬੁਕਰਮ ਹੈ ਉਸ 'ਚ ਵੀ ਬਣਾ ਸਕਦੇ ਹੋ, ਜਿਹੜੀ ਮੋਰੀਆਂ ਵਾਲੀ ਹੁੰਦੀ ਹੈ। ਤੇ ਇੱਕ ਇੱਕ ਆਪਾਂ ਨੇ ਪੱਟੀਆਂ ਹੋਰ ਬਣਾਉਣੀਆਂ ਨੇ। ਇੱਥੇ ਜਿੱਥੇ ਇੰਚੀ ਟੇਪ ਰੱਖਿਆ ਸੀ, ਇੱਥੇ ਡਿਜ਼ਾਈਨ ਦੇ ਹਿਸਾਬ ਨਾਲ ਇੱਥੇ ਪੱਟੀਆਂ ਪੈਣਗੀਆਂ। ਪੱਟੀਆਂ ਹੈਗੀਆਂ ਨੇ ਜੀ, ਇਹ 0.75 ਇੰਚ ਚੌੜੀ ਪੱਟੀ ਹੈ ਤੇ ਲੰਬਾਈ ਹੈਗੀ ਹੈ ਇਹਦੀ 7.5, ਕਿਉਂਕਿ ਅੱਧਾ ਇੰਚ ਵੱਧ ਹੀ ਲੈ ਲਿਓ। ਗਲੇ ਦੀ ਲੰਬਾਈ ਆਪਣੀ 6.5, 6.75 ਕਟਾਈ ਹੈ, ਤਾਂ ਪੱਟੀਆਂ ਦੀ ਲਈ ਹੈ ਜੀ 6.75, 7.5। ਤੇ ਆਪਾਂ ਵੱਡੇ ਬੱਖੇ ਨਾਲ ਆਪਾਂ ਨੇ ਜਿਹੜਾ ਨੈਕ ਫੋਲਡ ਕਰ ਲਿਆ। ਪੱਕੀ ਸੀਨ ਨਹੀਂ ਲਾਉਣੀ, ਕੱਚੀ ਸੀਨ ਲਾਉਣੀ ਹੈ। ਨਾਰਮਲੀ ਜਿਵੇਂ ਹਰ ਇੱਕ ਗਲਾ ਆਪਾਂ ਕਰਦੇ ਹੀ ਆ, ਉਸੇ ਤਰ੍ਹਾਂ ਆਪਾਂ ਨੇ ਫਾਲਤੂ ਕੱਪੜਾ ਜਿਹੜਾ ਫੋਲਡ ਕਰ ਲਿਆ। ਹੁਣ ਕੀ ਕਰਨਾ, ਇਹਨੂੰ ਨਾ ਡਬਲ ਫੋਲਡ ਕਰਨਾ। ਡਬਲ ਫੋਲਡ ਕਰਕੇ ਆਪਾਂ ਕੱਟ ਲਾਵਾਂਗੇ। ਇਹ ਆਪਣਾ ਤਰੀਕਾ ਹੈ ਜੀ ਗਲਾ ਬਣਾਉਣ ਦਾ ਸ਼ਰਟ ਤੇ। ਜੇ ਨਾਰਮਲ ਗਲਾ ਉਹ ਵੀ ਇਸੇ ਤਰ੍ਹਾਂ ਹੀ ਜੜਿਆ ਜਾਂਦਾ ਹੁੰਦਾ। ਇਹ ਆਪਾਂ ਜ਼ਿਆਦਾ ਚੌੜਾਈ 'ਚ ਕੱਟ ਰਹੇ ਹਾਂ, ਜੜ ਰਹੇ ਹਾਂ ਗਲਾ, ਜ਼ਿਆਦਾ ਚੌੜਾਈ 'ਚ ਬਣੂਗਾ। ਤੇ ਇਹ ਦੇਖੋ ਤੁਸੀਂ, ਇਹਦੀ ਆਪਾਂ ਇਸ ਤਰ੍ਹਾਂ ਕੱਟ ਲਾ ਲਏ ਨੇ। ਬਾਅਦ 'ਚ ਜਦੋਂ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ ਜੀ, ਫਿਰ ਤਾਂ ਉਹੀ ਆਪਣੀ ਨਾਰਮਲ ਜਿਹੜੀ ਸਾਈਜ਼ ਆ ਜਾਊਗਾ ਗਲੇ ਦਾ। ਤੇ ਦੇਖੋ ਤੁਸੀਂ, ਇੱਥੇ ਆਪਾਂ ਕੱਟ ਲਾ ਲਏ ਨੇ। ਤੇ ਹੁਣ ਆਪਾਂ ਲਵਾਂਗੇ ਸ਼ਰਟ ਦਾ ਜਿਹੜਾ ਫਰੰਟ ਪੀਸ ਆ। ਫਰੰਟ ਪੀਸ ਦੇ ਸਿੱਧੇ ਪਾਸੇ ਆਪਾਂ ਇਹ ਬੁਕਰਮ ਵਾਲਾ ਪੀਸ ਰੱਖਾਂਗੇ ਇਸ ਤਰ੍ਹਾਂ। ਜੇ ਤੁਸੀਂ ਦੇਖੋ, ਕਾਟਨ ਤੇ ਤਾਂ ਕਰੀਜ਼ ਬਣੀ ਹੋਈ ਹੈ, ਜੇ ਸਿੰਥੈਟਿਕ ਕੱਪੜਾ ਹੁੰਦਾ ਕਰੀਜ਼ ਨਹੀਂ ਬਣੀ, ਤੁਸੀਂ ਸੈਂਟਰ 'ਚ ਕਰੀਜ਼ ਬਣਾ ਲੈਣੀ ਹੈ। ਤੇ ਇੱਥੇ ਆਪਾਂ ਲਾਵਾਂਗੇ ਲਾਈਨ, ਤਾਂ ਕਿ ਉਹ ਜਿਹੜੇ ਆਪਣੇ ਦੂਜੇ ਪੀਸ ਤੇ ਆਪਾਂ ਨੇ ਹੋਲ ਕੀਤੇ ਨੇ, ਉਹ ਆਪਣੇ ਇਹ ਕਰੀਜ਼ ਆਪਾਂ ਨੂੰ ਦਿਸ ਸਕੇ ਉਹ ਹੋਲ ਦੇ ਵਿੱਚ ਦੀ। ਦੇਖੋ ਤੁਸੀਂ, ਆਪਾਂ ਨੇ ਲਾਈਨ ਲਗਾ ਲਈ ਹੈ ਤੇ ਉੱਪਰ ਰੱਖਾਂਗੇ ਆਪਾਂ ਬੁਕਰਮ ਵਾਲਾ ਪੀਸ। ਉਹਦੇ ਜਿਹੜੇ ਹੋਲ ਕੀਤੇ ਸੀ ਉਹਦੇ ਵਿੱਚ ਦੀ ਆਪਾਂ ਨੂੰ ਇਹ ਲਾਈਨ ਨਜ਼ਰ ਆਊਗੀ। ਤਾਂ ਆਪਾਂ ਨਾ ਉਹਦੇ ਸੈਂਟਰ ਤੇ ਬੁਕਰਮ ਵਾਲਾ ਪੀਸ ਜਮਾਂ ਸੈਂਟਰ ਤੇ ਰੱਖ ਕੇ ਸੀਨ ਲਾ ਦਾਂਗੇ, ਕੋਈ ਦਿੱਕਤ ਨਹੀਂ ਆਊਗੀ। ਨਹੀਂ ਨੀਚੋਂ ਦੇਖਣਾ ਪੈਂਦਾ ਵੀ ਉਹ ਸੈਂਟਰ 'ਚ ਹੈਗਾ ਗਲਾ, ਉੱਪਰ ਆਪਾਂ ਸੈਂਟਰ 'ਚ ਚੱਲ ਰਹੇ ਹਾਂ, ਐਵੇਂ ਦੇਖਣਾ ਪੈਂਦਾ। ਤਾਂ ਹੁਣ ਆਪਾਂ ਸਿੱਧਾ ਨੀਚੋਂ ਦੀ ਆਪਾਂ ਨੂੰ ਦਿਖ ਹੀ ਰਿਹਾ। ਦੇਖੋ ਆਪਾਂ ਹੁਣ ਸੀਨ ਲਾਵਾਂਗੇ। ਇਹ ਵੱਡੇ ਪੱਖੇ ਨਾਲ ਸੀਨ ਲਾਉਣੀ ਹੈ ਜੀ, ਜਸਟ ਆਪਾਂ ਸੈਂਟਰ ਰੱਖ ਰਹੇ ਹਾਂ ਕਿਉਂਕਿ ਗਲਾ ਇੱਧਰ ਉੱਧਰ ਨਾ ਜਾਵੇ। ਇਹ ਬੁਕਰਮ ਤੇ ਨਹੀਂ ਚਾੜਨੀ, ਇਹ ਸਿਉਣ ਨੀਚੇ ਹੀ ਰੱਖਣੀ ਹੈ। ਹੁਣ ਆਪਾਂ ਸਾਰੀ ਪੱਕੀ ਸੀਨ ਲਾ ਦਾਂਗੇ, ਹੁਣ ਆਪਣਾ ਗਲਾ ਨਹੀਂ ਇੱਧਰ ਉੱਧਰ ਜਾਊ। ਤੁਸੀਂ ਨਾਰਮਲ ਗਲਾ ਵੀ ਐਵੇਂ ਬਣਾ ਸਕਦੇ ਹੋ, ਜੇ ਕੋਈ ਰਾਊਂਡ ਸ਼ੇਪ ਕੋਈ ਵੀ ਨਾਰਮਲ ਗਲਾ ਬਣਾਉਣਾ ਇਸ ਤਰ੍ਹਾਂ ਜੜ ਸਕਦੇ ਹੋ, ਬਹੁਤ ਸੌਖਾ ਤਰੀਕਾ ਹੈ ਜੀ। ਦੇਖੋ ਆਪਾਂ ਪੱਕੀ ਸੀਨ ਲਾ ਲਈ ਹੁਣ। ਕਈ ਕੀ ਕਰਦੇ ਨੇ, ਗੋਲ ਗਲਾ ਪੇਸਟ ਕਰ ਲੈਂਦੇ ਨੇ ਤੇ ਫੈਬਰਿਕ ਤੇ ਉਹਨੂੰ ਕੱਟ ਵੀ ਲੈਂਦੇ ਨੇ ਪਹਿਲਾਂ ਹੀ, ਫਿਰ ਉਹ ਐਡਜਸਟ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ। ਜਿਹੜੇ ਨਵੇਂ ਨੇ ਉਹ ਐਵੇਂ ਹੀ ਕਰ ਸਕਦੇ ਨੇ। ਦੇਖੋ ਆਪਾਂ ਹੁਣ ਇਹ ਸਾਰੀ ਜਿਹੜੀ ਪੱਕੀ ਸੀਨ ਲਾਈ ਹੈਗੀ, ਹੁਣ ਆਪਾਂ ਇਹਨੂੰ ਵਿੱਚੋਂ ਕੱਟ ਲਵਾਂਗੇ ਸਾਰੇ ਨੂੰ। ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਬਣ ਰਿਹਾ ਜੀ ਇਹ, ਤੁਸੀਂ ਧਿਆਨ ਨਾਲ ਦੇਖੋ ਤਾਂ ਜ਼ਰੂਰ ਸਿੱਖ ਜਾਓਗੇ ਤੁਸੀਂ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲਈ ਹੈ, ਨਾਲ ਨਾਲ ਥੋੜ੍ਹਾ ਥੋੜ੍ਹਾ ਸਟੱਫ ਰੱਖ ਕੇ, ਜ਼ਿਆਦਾ ਸਟੱਫ ਰੱਖ ਕੇ ਫਿਨਿਸ਼ਿੰਗ ਨਹੀਂ ਆਉਂਦੀ ਜੀ। ਤੁਸੀਂ ਅੱਧੇ ਇੰਚ ਤੋਂ ਥੋੜ੍ਹਾ ਜਿਹਾ ਪੁਆਇੰਟ ਘੱਟ ਹੀ ਰੱਖਿਆ ਕਰੋ, ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਆ ਉਹਦੇ ਨਾਲ। ਇਹ ਆਪਾਂ ਸਾਰਾ ਕੱਟ ਲਿਆ, ਜਿਹੜੇ ਇਹਦੇ ਦੋ ਕਾਰਨਰ ਨੇ ਹੁਣ ਆਪਾਂ ਇੱਥੇ ਛੋਟੇ ਛੋਟੇ ਟੱਕ ਲਾ ਦਾਂਗੇ। ਜੇ ਆਪਣਾ ਰਾਊਂਡ ਸ਼ੇਪ ਹੁੰਦਾ ਆਪਾਂ ਨੂੰ ਕਈ ਜਗ੍ਹਾ ਟੱਕ ਲਾਉਣੇ ਪੈਣੇ ਸੀ। ਹੁਣ ਆਪਾਂ ਥੋੜ੍ਹੇ ਥੋੜ੍ਹੇ ਇੱਥੇ ਦੋ ਕੱਟ ਲਾ ਲਵਾਂਗੇ ਤੇ ਇਹਨੂੰ ਆਪਾਂ ਸਿੱਧੇ ਪਾਸੇ ਫੋਲਡ ਕਰ ਲਾਂਗੇ, ਅੰਦਰਲੇ ਪਾਸੇ, ਠੀਕ ਹੈ ਜੀ। ਬਾਹਰੋਂ ਬਹੁਤ ਸੋਹਣੀ ਫਿਨਿਸ਼ਿੰਗ ਆਊਗੀ ਇਸ ਨਾਲ। ਦੇਖੋ ਇਹਨੂੰ ਆਪਾਂ ਸਾਰੇ ਨੂੰ ਫੋਲਡ ਕਰਕੇ ਇਸ ਨੂੰ ਵੀ ਆਪਾਂ ਕੱਚੀ ਸੀਨ ਲਾ ਲਾਂਗੇ, ਉਸ ਨਾਲ ਜਿਹੜੀ ਆ ਫਿਨਿਸ਼ਿੰਗ ਵਧੀਆ ਆਊਗੀ। ਬਾਅਦ ਚੋਂ ਬੁੱਕ ਤਰਪਾਈ ਕਰਨ 'ਚ ਵੀ ਆਸਾਨੀ ਆਉਂਦੀ ਆ। ਤੇ ਆਪਣਾ ਜਿਹੜਾ ਰਹਿੰਦਾ ਡਿਜ਼ਾਈਨ ਹੈ ਉਹ ਹੁਣ ਸ਼ੁਰੂ ਹੋਊਗਾ। ਆਪਾਂ ਨਾਰਮਲ ਐਵੇਂ ਗਲਾ ਜਿਹੜਾ ਬਣਾ ਲਾਂਗੇ। ਹੁਣ ਇਹ 'ਤੇ ਲਾਵਾਂਗੇ ਆਪਾਂ ਕੱਚੀ ਸੀਨ। ਇਹ ਧਿਆਨ ਨਾਲ ਲਾਉਣੀ ਹੈ ਜੀ, ਕਿਤੇ ਵਲ ਨਾ ਪੈਣ। ਸਾਰੀ ਲੱਗੂਗੀ ਜੀ, ਵੱਡੇ ਵੱਖੇ ਨਾਲ ਹੀ ਲਾਇਓ ਤੁਸੀਂ। 4-5 ਇੰਚ ਤੇ ਵਖਾ ਕਰ ਲਿਆ ਕਰੋ, ਸਹੀ ਰਹਿੰਦਾ ਉਹ ਵੱਡਾ ਵਖਾ ਉਹ। ਦੇਖੋ ਤੁਸੀਂ ਨੀਚੇ ਨੂੰ ਸਟੱਫ ਨਹੀਂ ਖਿੱਚਣਾ, ਉੱਪਰ ਨੂੰ ਨਹੀਂ ਕਰਨਾ, ਸਟ੍ਰੇਟ ਪੈਰਲਲ ਜਾਂ ਸਟੱਫ ਰੱਖ ਕੇ ਸੀਨ ਲਾਇਆ ਕਰੋ, ਇਸ ਨਾਲ ਫਿਨਿਸ਼ਿੰਗ ਵਧੀਆ ਆਉਂਦੀ ਆ। ਇਹ ਆਪਾਂ ਸਾਰੀ ਜਿਹੜੀ ਵੱਡੇ ਵਖੇ ਨਾਲ ਸੀਨ ਲਾ ਲਈ ਹੈ। ਹੁਣ ਆਪਾਂ ਜਿਹੜੀਆਂ ਦੋ ਪੱਟੀਆਂ ਬਣਾਈਆਂ ਸੀਗੀਆਂ ਉਹਨਾਂ ਦਾ ਕੰਮ ਆਊਗਾ ਜੀ ਅੱਗੇ। ਦੋ ਪੱਟੀਆਂ ਲਈਆਂ ਸੀ ਜਿਹੜੀਆਂ ਆਪਾਂ ਉਹ ਲਾਈ ਸੀ, ਬੁਕਰਮ ਲਾਈ ਸੀ ਦੋ ਪੱਟੀਆਂ ਦੇ ਉੱਪਰ। ਉਹਨੂੰ ਇਸ ਤਰ੍ਹਾਂ ਜਿਹੜਾ ਸਟੱਫ ਆ ਉਹ ਨੀਚੇ ਫੋਲਡ ਕਰ ਲਿਆ। ਤੁਸੀਂ ਸੀਨ ਵੀ ਲਾ ਸਕਦੇ ਹੋ, ਨੀਚੋਂ ਤਰਪਾਈ ਵੀ ਕਰ ਸਕਦੇ ਹੋ।
ਤੇ ਇੱਕ ਸਾਈਡ ਤੇ ਦੋਨੇ ਅੰਦਰ ਵੀ ਦੇ ਸਕਦੇ ਹੋ। ਇਹ ਪੱਟੀਆਂ ਤੁਸੀਂ ਐਵੇਂ ਤਿਆਰ ਕਰ ਲੈਣੀਆਂ ਨੇ। ਜੁਆਇੰਟ ਲੇਸ ਲੈ ਕੇ ਜੁਆਇੰਟ ਲੇਸ ਐਡ ਕਰਨੀ ਹੈ ਪੱਟੀ ਦੇ ਨਾਲ। ਦੇਖੋ ਤੁਸੀਂ ਧਿਆਨ ਨਾਲ ਕਰਿਓ, ਜੇ ਇੱਥੇ ਸਫਾਈ ਆ ਜੇ ਨਾ ਤਾਂ ਗਲਾ ਬਹੁਤ ਸੋਹਣਾ ਬਣਦਾ ਜੀ। ਧਿਆਨ ਨਾਲ ਇੱਥੇ ਤੁਸੀਂ ਜੁਆਇੰਟ ਲੇਸ ਨੂੰ ਉਸ ਪੱਟੀ ਦੇ ਨਾਲ ਜੋੜ ਲੈਣਾ, ਦੋਵੇਂ ਸਾਈਡ ਇਸੇ ਤਰ੍ਹਾਂ ਕਰਨਾ। ਤੇ ਫਿਰ ਆਪਾਂ ਗਲੇ ਤੇ ਕਿਵੇਂ ਚਿਪਕਾਉਣੀ ਆ ਉਹ ਵੀ ਤੁਹਾਨੂੰ ਦੱਸਦੇ ਹਾਂ ਅੱਗੇ। ਇਸ ਤਰ੍ਹਾਂ ਦੇਖੋ ਆਪਾਂ ਸੀਨ ਲਾ ਲਈਏ ਦੋਵੇਂ ਸਾਈਡ। ਪਹਿਲਾਂ ਪੱਟੀ ਤੇ ਹੀ ਲਾਇਓ, ਜੇ ਗਲੇ ਤੇ ਲਾਉਂਗੇ ਥੋੜਾ ਮੁਸ਼ਕਿਲ ਆਊਗਾ। ਪਹਿਲਾਂ ਪੱਟੀ ਤੇ ਲਗਾ ਲਾਂਗੇ ਆਪਾਂ। ਮੇਰਾ ਥ੍ਰੈਡ ਨਿਕਲ ਜਾਂਦਾ ਸੀ, ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਸੀ। ਕਈ ਵਾਰ ਹੁੰਦਾ ਨਾ ਲੇਸ ਤੇ ਆਪਾਂ ਜਦੋਂ ਸੀਨ ਲਾਉਣੇ ਆ ਕਿਸੇ ਕਿਸੇ ਲੇਸ ਤੇ ਧਾਗਾ ਜ਼ਿਆਦਾ ਟੁੱਟਦਾ ਹੁੰਦਾ, ਜਿਵੇਂ ਸਰਦੀਆਂ 'ਚ ਗੋਟਿਆਂ ਤੇ ਲਾਉਣੇ ਆ ਤਾਂ ਉਹਦੇ ਨਾਲ ਵੀ ਧਾਗਾ ਟੁੱਟ ਜਾਂਦਾ। ਉਹ 'ਚ ਥ੍ਰੈਡ ਹੀ ਇਸ ਤਰ੍ਹਾਂ ਦਾ ਹੁੰਦਾ ਜਿਹੜਾ ਆਪਣਾ ਸੀਨ ਵਾਲਾ ਧਾਗਾ ਉਹਦੇ ਨਾਲ ਰਗੜਿਆ ਜਾਂਦਾ ਤੇ ਕੱਟ ਹੋ ਜਾਂਦਾ। ਚਲੋ ਜੀ, ਆਪਾਂ ਨੇ ਲੇਸ ਲਾ ਲਈ। ਹੁਣ ਆਪਾਂ ਇਹ ਜਿਹੜੀ ਚੀਜ਼ ਆਪਣੇ ਕੋਲੇ ਤਿਆਰ ਹੋਈ ਹੈ, ਇਹਨੂੰ ਆਪਾਂ ਜਿਹੜਾ ਤੁਹਾਨੂੰ ਦੱਸਿਆ ਸੀ ਦੋਨੇ ਸਾਈਡ 1.25 ਇੰਚ ਦਾ ਆਪਣਾ ਡਿਜ਼ਾਈਨ ਹੋਊਗਾ, ਉਹ ਇਸ ਨਾਲ ਕਵਰ ਹੋਊਗਾ। 1.25 ਇੰਚ ਇਹ ਪੱਟੀ ਨਾਲ ਆਪਣਾ ਕਵਰ ਹੋ ਜਾਊਗਾ। ਹੁਣ ਆਪਾਂ ਲਾ ਰਹੇ ਹਾਂ ਇੱਥੇ ਸੀਨ। ਲਓ ਜੀ, ਇਸ ਤਰ੍ਹਾਂ ਲੱਗ ਜੂਗੀ ਸੀਨ, ਨਾਲ ਇਹ ਅਟੈਚ ਹੋ ਜੂ। ਸਭ ਬਹੁਤ ਜ਼ਿਆਦਾ ਪਿਆਰਾ ਬਣਦਾ ਇਹ। ਆਪਾਂ ਨੇ ਡਾਰਕ ਕਲਰ ਤੇ ਹੀ ਬਣਾਏ ਨੇ, ਜਿੰਨੇ ਵੀ ਬਣਾਏ ਨੇ ਡਾਰਕ ਕਲਰ ਤੇ ਬਹੁਤ ਹੀ ਜ਼ਿਆਦਾ ਉੱਭਰ ਕੇ ਆਉਂਦਾ ਇਹ ਵਾਲਾ ਡਿਜ਼ਾਈਨ। ਹੁਣ ਆਪਾਂ ਇਸ ਨੂੰ ਪੱਕੀ ਸੀਨ ਨਾਲ ਹੀ ਇੱਥੇ ਆਪਾਂ ਐਡ ਕਰ ਰਹੇ ਹਾਂ। ਸੈਂਟਰ 'ਚ ਆਪਾਂ ਨੂੰ ਜੁਆਇੰਟ ਲੇਸ ਦਾ ਡਿਜ਼ਾਈਨ ਦਿਖੂਗਾ ਤੇ ਇਹ ਚੀਜ਼ ਆਪਾਂ ਨੇ ਦੋਨੇ ਸਾਈਡ ਹੀ ਕਰਨੀ ਆ। ਪਹਿਨਿਆ ਹੋਇਆ ਬਹੁਤ ਸੋਹਣਾ ਲੱਗਦਾ। ਤੁਸੀਂ ਪਿਛਲੇ ਗਲੇ ਤੇ ਵੀ ਇਹ ਡਿਜ਼ਾਈਨ ਬਣਾ ਸਕਦੇ ਹੋ ਤੇ ਅਗਲੇ ਤੇ ਵੀ ਬਣਾ ਸਕਦੇ ਹੋ। ਜਿਹੜੇ ਜ਼ਿਆਦਾ ਖੁੱਲ੍ਹੇ ਡੁੱਲੇ ਗਲੇ ਪਾਉਣਾ ਪਸੰਦ ਕਰਦੇ ਨੇ ਉਹਨਾਂ ਲਈ ਬਹੁਤ ਵਧੀਆ ਡਿਜ਼ਾਈਨ ਹੈ ਇਹ। ਜਿਹੜੇ ਇਹ ਕਸਟਮਰ ਦਾ ਸੂਟ ਹੈ ਉਹ ਨਾਰਮਲ ਗਲਾ ਪਾਉਂਦੇ ਨੇ, 6 ਇੰਚ ਡੂੰਘਾਈ ਹੁੰਦੀ ਹੈ, ਆਪਾਂ ਨਾਰਮਲ ਹੀ ਰੱਖਿਆ ਉਹਨਾਂ ਦਾ, ਜ਼ਿਆਦਾ ਡੂੰਘਾ ਨਹੀਂ ਕੀਤਾ। ਦੇਖੋ ਤੁਸੀਂ, ਹੁਣ ਆਪਾਂ ਦੂਜੀ ਪੱਟੀ ਵੀ ਉਸੇ ਤਰ੍ਹਾਂ ਤਿਆਰ ਕਰ ਰਹੇ ਹਾਂ। ਤੁਸੀਂ ਸਿੱਧ ਪੁੱਠ ਦਾ ਧਿਆਨ ਰੱਖਣਾ ਜੀ, ਕਿਹੜੀ ਪੱਟੀ ਕਿਸ ਸਾਈਡ ਆਊਗੀ, ਲੇਸ ਦਾ ਧਿਆਨ ਰੱਖਿਆ ਜਾਊ ਉਸ ਅਕੋਰਡਿੰਗ। ਹੁਣ ਇਹ ਆਪਾਂ ਪਰਲੀ ਸਾਈਡ ਲਾਉਣੀ ਸੀ ਤੇ ਆਪਾਂ ਉਧਰਲੀ ਸਾਈਡ ਹੀ ਲੇਸ ਐਡ ਕੀਤੀ ਹੈ। ਆਪਾਂ ਉਸੇ ਤਰ੍ਹਾਂ ਜਿਵੇਂ ਪਹਿਲਾਂ ਆਪਾਂ ਐਡ ਕੀਤੀ ਸੀ, ਹੁਣ ਆਪਾਂ ਇਹ ਪੱਟੀ ਵੀ ਉਸੇ ਤਰ੍ਹਾਂ ਇਸ ਨਾਲ ਜੋੜ ਲਵਾਂਗੇ। ਲਓ ਜੀ, ਇਹ ਵੀ ਪੱਕੀ ਸੀਨ ਨਾਲ ਹੀ ਆਪਾਂ ਜੋੜਦੇ ਜਾਵਾਂਗੇ ਨਾਲ ਦੀ ਨਾਲ। ਬਹੁਤ ਸੋਹਣਾ ਬਣ ਗਿਆ ਜੀ ਡਿਜ਼ਾਈਨ ਆਪਣਾ। ਸਾਰੀ ਪੱਕੀ ਸੀਨ ਨੂੰ ਆਪਾਂ ਇੱਧਰ ਤੱਕ ਹੀ ਲਾ ਦਾਂਗੇ, ਕਿਉਂਕਿ ਹੁਣ ਆਪਣੀ ਫੁੱਲ ਹੈ ਜਿਹੜੀ ਡਿਜ਼ਾਈਨਿੰਗ ਹੋ ਚੁੱਕੀ ਹੈ। ਧੁਰ ਤੱਕ ਆਪਾਂ ਉਸੇ ਤਰ੍ਹਾਂ ਹੀ ਡਿਜ਼ਾਈਨਿੰਗ ਕਰ ਲਾਂਗੇ। ਧਾਗਾ ਬਹੁਤ ਟੁੱਟ ਰਿਹਾ ਸੀ ਜੀ ਆਪਣਾ, ਜੋ ਲੇਸ ਨਾਲ ਜਦੋਂ ਸੀਨ ਲਾਉਣੇ ਆ ਪਤਾ ਨਹੀਂ ਕਿਉਂ ਧਾਗਾ ਇੰਨਾ ਟੁੱਟਦਾ ਹੁੰਦਾ।
ਦੇਖੋ ਜੀ, ਇਹ ਆਪਾਂ ਸੀਨ ਜਮੀ ਬਰੀਕ ਬਰੀਕ ਕਿਨਾਰੇ ਤੇ ਲਾ ਲਾਂਗੇ। ਹੁਣ ਆਪਣਾ ਗਲਾ ਬਣ ਕੇ ਰੈਡੀ ਹੋ ਗਿਆ। ਇੱਕ ਹੋਰ ਤੁਹਾਨੂੰ ਨੈਕ ਡਿਜ਼ਾਈਨ ਦਿਖਾਉਂਦੇ ਆ। ਇਹ ਵੀ ਜਿਵੇਂ ਡਾਰਕ 'ਚ ਤੁਹਾਨੂੰ ਮੈਂ ਦੱਸਿਆ ਬਹੁਤ ਸੋਹਣਾ ਲੱਗਦਾ ਡਾਰਕ 'ਚ ਬਣਿਆ ਹੋਇਆ ਨੈਕ ਡਿਜ਼ਾਈਨ, ਤੇ ਆਪਾਂ ਲਾਈਟ 'ਚ ਬਣਾਇਆ, ਵੈਸੇ ਇਹ ਵੀ ਬਹੁਤ ਜ਼ਿਆਦਾ ਪਿਆਰਾ ਬਣਿਆ। ਇਸ ਤਰ੍ਹਾਂ ਦੀ ਲੁੱਕ ਆ ਰਹੀ ਹੈ ਇਸ ਦੀ। ਤੁਸੀਂ ਦੇਖੋ ਦੋਨਾਂ 'ਚੋਂ ਤੁਸੀਂ ਦੱਸਿਓ ਤੁਹਾਨੂੰ ਕਿਹੜਾ ਗਲਾ ਵਧੀਆ ਲੱਗਦਾ। ਉਸ 'ਚ ਵੀ ਆਪਾਂ ਜੁਆਇੰਟ ਲੇਸ ਹੀ ਪਾਈ ਹੈ ਤੇ ਇਸ 'ਚ ਵੀ ਜੁਆਇੰਟ ਲੇਸ ਪਾਈ ਹੈ। ਵੈਸੇ ਦੋਨੇ ਹੈਗੇ ਸਿਮਿਲਰ ਹੀ ਨੇ। ਉਹ ਆਪਣੇ ਟੇਲਰ ਮਾਸਟਰ ਦਾ ਬਣਾਇਆ ਹੋਇਆ ਤੇ ਇਹ ਮੈਂ ਤੁਹਾਨੂੰ ਵੀਡੀਓ ਲਈ ਮੈਂ ਬਣਾ ਕੇ ਦਿਖਾਇਆ। ਇਹ ਦੇਖੋ, ਬਹੁਤ ਪਿਆਰਾ ਲੱਗੂਗਾ। ਬਾਕੀ ਜਦੋਂ ਸਟਿਚ ਹੋ ਗਿਆ ਸਾਰਾ ਸੂਟ ਬਹੁਤ ਸੋਹਣਾ ਲੱਗੂ, ਕਿਉਂਕਿ ਆਪਾਂ ਘੇਰੇ ਤੇ ਬਾਜੂ ਤੇ ਪੌਂਚਿਆਂ ਤੇ ਵੀ ਜੁਆਇੰਟ ਲੇਸ ਦੇ ਕੇ ਪਿੰਟੈਕਸ ਪਾ ਕੇ ਸਾਰਾ ਸੂਟ ਰੈਡੀ ਕਰਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਬਸਕ੍ਰਾਈਬ ਜ਼ਰੂਰ ਕਰਿਓ ਜੀ। Bye bye.